ਮੇਰਾ ਤਾਂ ਦਿਮਾਗ ਖਰਾਬ ਹੋ ਗਿਆ। ਮੁੰਡਾ ਕੱਲ੍ਹ ਦਾ ਘਰ ਹੀ ਨਹੀਂ ਵੜਿਆ। ਪਤਾ ਨਹੀਂ ਜਿੱਥੇ ਜਾਂਦੇ ਆ ਉੱਥੇ ਹੀ ਰਹਿ ਜਾਂਦੇ ਆ, ਮਾਂ ਭੁੱਲ ਹੀ ਜਾਂਦੇ ਆ। ਆ ਗਿਆ? ਲੱਗ ਗਿਆ ਟਾਈਮ ਤੈਨੂੰ?
ਹਾਂ ਮੰਮੀ।
ਪਾਣੀ ਪੀਣਾ?
ਨਹੀਂ ਨਹੀਂ, ਪਾਣੀ ਨਹੀਂ ਪੀਣਾ।
ਰੋਟੀ ਖਾਣੀ?
ਰੋਟੀ ਪਾਣੀ ਖਾ ਕੇ, ਚਾਹ ਪਾਣੀ ਪੀ ਕੇ ਮੈਂ ਫੇਰ ਹੀ ਨਿਕਲਿਆ ਆਪਣੇ ਦੋਸਤ ਵੱਲੋਂ।
ਫੇਰ ਤੈਨੂੰ ਮਾਂ ਦੀ ਯਾਦ ਆ ਗਈ?
ਨਹੀਂ ਨਹੀਂ, ਮੈਂ ਰਾਤੀ ਆਉਣਾ ਸੀ ਤੇ ਮੈਂ ਲੇਟ ਮੰਮੀ, ਮੈਂ ਲੇਟ ਹੀ ਬੜਾ ਹੋ ਗਿਆ ਸੀ।
ਕਿਉਂ ਨਹੀਂ ਆਇਆ? ਫੋਨ ਕਿਉਂ ਨਹੀਂ ਕੀਤਾ ਫਿਰ ਤੂੰ?
ਉਹ ਫਿਰ ਮੇਰਾ ਦੋਸਤ ਕਹਿੰਦਾ ਤੂੰ ਕੀ ਜਾਏਂਗਾ, ਨਾਲੇ ਰਾਤ ਬੜੀ ਹੋ ਗਈ ਆ, ਤੇ ਇੱਧਰ ਹੀ ਸੋ ਜਾ, ਸਵੇਰੇ ਚੱਲ ਜੀਂ।
ਪਤਾ ਕੀ ਗੱਲ ਹੋਈ ਆ? ਮੈਂ ਕਿੰਨਾ ਤੈਨੂੰ ਉਡੀਕਣ ਡਈ।
ਕਿਉਂ, ਹੁਣ ਕੀ
ਮੈਂ ਤੇਰੀ ਚਾਚੀ ਵੱਲ ਗਈ ਹਾਂ ਕੱਲ੍ਹ।
ਅੱਛਾ।
ਚਾਚੀ ਵੱਲ ਗਈ, ਚਾਚੀ ਕਿੱਥੇ ਚੜ੍ਹੀ ਤੇ ਕਿੱਥੇ ਉਤਰੀ ਮੈਨੂੰ ਨਹੀਂ ਪਤਾ। ਮੈਂ ਉਹਨੂੰ ਕੋਈ ਗੱਲ ਨਹੀਂ ਕਹੀ, ਪਹਿਲੋਂ ਪਿਆਰ ਨਾਲ ਫਿਰ ਮੈਂ ਤੇਰਾ ਫਰਜ਼ ਨਹੀਂ ਬਣਦਾ ਫੋਨ ਕਰਨ ਦਾ? ਆਂਦੀ ਫੋਨ ਕੀ ਕਰਨਾ, ਤੈਨੂੰ ਸਭ ਕੁਝ ਪਤਾ ਤਾਂ ਹੈਗਾ ਵਾ। ਮੈਂ ਬੁਝਾਰਤਾਂ ਦੀਆਂ ਨਾ ਬੁਝਾ, ਸਾਰੀ ਗੱਲ ਮੈਨੂੰ ਦੱਸ। ਜਿਹੜੀ ਗੱਲ ਹੈ ਨਾ ਸਾਫ਼ ਕਹਿ, ਤੂੰ ਕੀ ਗੱਲਾਂ ਜਿਹੀਆਂ ਕਰੀ ਜਾਨੀ ਹੈ?
ਹਾਂ।
ਆਂਦੀ ਤੈਨੂੰ ਪਤਾ ਸਭ ਕੁਝ। ਮੈਂ ਕੀ ਪਤਾ, ਦੱਸ। ਆਂਦੀ ਤੂੰ ਉਹਦੇ ਸਹੁਰੇ ਗਈ ਹਾਂ, ਉਹਦੇ ਸਹੁਰੇ ਜਾ ਕੇ ਤੂੰ ਗੱਲਾਂ ਕਰਕੇ ਆਈ। ਮੈਂ ਕਿਹਾ ਮੈਂ ਤਾਂ ਕੋਈ ਗੱਲਾਂ ਨਹੀਂ ਕੀਤੀਆਂ। ਉਹਦੀ ਸੱਸ ਨੇ ਸਗੋਂ ਮੈਨੂੰ ਦੱਸਿਆ ਵੀ ਆਹ ਗੱਲ ਹੈਗੀ ਭੈਣ ਜੀ, ਉਹਨਾਂ ਦੀ ਜ਼ਮੀਨ ਨਿਕਲੀ ਆ। ਫਿਰ ਮੈਨੂੰ ਪਤਾ ਲੱਗਾ। ਮੈਨੂੰ ਕਿੱਥੋਂ ਪਤਾ ਲੱਗਣਾ? ਨਹੀਂ ਨਹੀਂ, ਤੂੰ ਦੱਸ ਕੇ ਆਈ ਆ, ਤੂੰ ਇਕੱਲੀ ਕਿਉਂ ਗਈ ਉਹਨਾਂ ਦੇ ਸਹੁਰੇ? ਮੈਂ ਕਿਹਾ ਆਈ ਆ, ਮੈਂ ਜਾ ਨਹੀਂ ਸਕਦੀ? ਤੂੰ ਮੈਨੂੰ ਕਿਉਂ ਨਹੀਂ ਖੜਿਆ? ਮੈਂ ਤੂੰ ਇਕੱਲੀ ਜਾਣੀ ਜਦੋਂ ਮੈਨੂੰ ਖੜਦੀ ਐ। ਆਂਦੀ ਮੈਂ ਜਾ, ਮੈਂ ਨਹੀਂ ਮਿਲਿਆ। ਮੈਂ ਕਿਹਾ ਵੇਖ ਤੂੰ ਇੰਨਾ ਕੀਤਾ, ਸਾਹਿਲ ਦਾ ਕੁਛ ਕੀਤਾ ਈ? ਮੈਂ ਸਾਹਿਲ ਦਿਨ ਰਾਤ ਤੇਰੇ ਵਾਸਤੇ ਕਰਦਾ ਸੀ, ਸਾਹਿਲ ਦਾ ਕੀ ਕੀਤਾ? ਆਂਦੀ ਮੈਂ ਕਿਸੇ ਦਾ ਕੁਛ ਨਹੀਂ ਕਰਨਾ, ਜਿਹਦਾ ਮੈਂ ਕਰਨਾ ਉਹਦਾ ਮੈਂ ਆਪੇ ਕਰ ਦੇਣਾ। ਤੇ ਮੈਂ ਕਿਹਾ ਤੂੰ ਤਾਂ ਨਹੀਂ ਸਾਹਿਲ ਦਾ ਵਿਆਹ ਮੈਂ ਕਰੂੰਗੀ, ਤੇ ਹੁਣ ਕੀ ਕਰਨਾ ਈ? ਤੇ ਆਂਦੀ ਮੇਰੇ ਕੋਲ ਅਜੇ ਕੁਛ ਨਹੀਂ ਹੈਗਾ। ਐ ਹੱਥ ਜੋੜੀ ਜਾਵੇ, ਜਾਓ ਜਾਓ। ਤੇ ਮੈਂ ਬੇਇੱਜ਼ਤੀ ਥੋੜ੍ਹੀ ਕਰਾਉਣੀ। ਫਿਰ ਮੈਂ ਗੁੱਸੇ 'ਚ ਆ ਕੇ ਫਿਰ ਮੈਂ ਚੰਗੀਆਂ ਸੁਣਾਈਆਂ ਉਹਨੂੰ। ਮੈਂ ਮੇਰੀ ਸੁਣ ਗੱਲ, ਬਹੁਤੀਆਂ ਗੱਲਾਂ ਨਾ ਕਰ, ਜ਼ਮੀਨ ਦਾ ਹਿੱਸਾ ਜਿਹੜਾ ਨਾ ਉਹ ਸਾਨੂੰ ਜਿਹੜਾ ਬਣਦਾ ਦੇਣਾ ਹੀ ਪੈਣਾ ਤੈਨੂੰ। ਆਂਦੀ ਉਹ ਕਾਹਦਾ, ਤੁਹਾਨੂੰ ਤੇ ਦੇ ਦਿੱਤਾ ਸੀ। ਮੈਂ ਹੁਣ ਜਿਹੜਾ ਵੱਧ ਗਿਆ ਵਾ, ਵੱਧ ਗਿਆ ਹਿੱਸਾ ਦੇ ਸਾਨੂੰ ਵੀ, ਵਧੇ ਚੋਂ ਦੇ ਦੇ ਨਾ, ਸਾਰੀ ਜ਼ਮੀਨ ਚੋਂ ਨਹੀਂ ਦੇਣਾ ਤੇ। ਮਗਰ ਉਹ ਕਿਸੇ ਗੱਲੇ ਵੱਲੇ ਨਹੀਂ ਆਉਂਦੀ, ਕਿਸੇ ਬਾਤ ਤੇ ਨਹੀਂ ਆਉਂਦੀ ਉਹ।
ਤੇ ਤੁਸੀਂ ਹੁਣ ਕੀ ਮੰਮੀ ਸਾਰਾ ਕੁਝ ਖਤਮ ਕਰ ਆਏ ਹੋ?
ਮੈਂ ਬੋਲ ਕੇ ਆ ਗਈ, ਮੈਂ ਆਂਦੀ ਮੈਨੂੰ ਜੋ ਆਂਦੀ ਜਾਓ ਫਿਰ, ਤੇ ਫਿਰ ਮੈਂ ਕੀ ਕਹਿੰਦੀ ਉਹਨੂੰ? ਤੇ ਮੈਂ ਹੀ ਚੱਲੇ ਆਂ, ਅਸੀਂ ਤੇਰੇ ਘਰ ਨਹੀਂ ਆਉਂਦੇ, ਮੈਨੂੰ ਨੀ ਲੋੜ ਤੇਰੇ ਘਰ ਆਉਣ ਦੀ, ਤੂੰ ਹੀ ਆਏਂਗੀ ਮੈਂ।
ਯਾਰ ਮੰਮੀ, ਮੈਨੂੰ ਤੁਹਾਡੀ ਨਹੀਂ ਸਮਝ ਆਉਂਦੀ। ਇੱਕ ਤਾਂ ਤੁਸੀਂ ਮੈਨੂੰ ਇੰਨਾ ਸਮਝਾਉਂਦੇ ਹੁੰਦੇ ਸੀ ਕਿ ਜੋ ਕੁਝ ਵੀ ਕਰਨਾ ਹੈ ਮਿੱਠੇ ਪਿਆਰੇ ਬਣ ਕੇ ਕਰਨਾ ਵਾ। ਪਹਿਲਾਂ ਤਾਂ ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਤੁਸੀਂ ਉਹ ਦੀਦੀ ਦੇ ਸਹੁਰੇ ਨਾ ਜਾਇਓ, ਜੇ ਤੁਸੀਂ ਸਹੁਰੇ ਗਏ ਗਏ ਤੇ ਗੱਲ ਕਰ ਆਏ ਜੇ। ਉਧਰੋਂ ਉਹ ਕੰਮ ਖਰਾਬ ਹੋਇਆ, ਹੁਣ ਆ ਜਿਹੜੀ ਰਹਿੰਦੀ ਖੁੰਦੀ ਕਸਰ ਸੀ, ਚਾਚੀ ਨਾਲ ਤੁਸੀਂ ਲੜ ਆਏ ਜੇ। ਤੁਹਾਨੂੰ ਪਤਾ ਵਾ ਮੰਮੀ, ਲੜ ਕੇ ਕਿਹੜਾ ਕਿਸੇ ਨੇ ਕੁਝ ਦੇ ਦੇਣਾ ਤੁਹਾਨੂੰ?
ਮੈਂ ਕੋਈ ਗੱਲ ਨਹੀਂ ਕਰਕੇ ਆਈ, ਉਹਦੀ ਸੱਸ ਨੇ ਸਗੋਂ ਮੈਨੂੰ ਦੱਸਿਆ ਸੀ, ਮੈਂ ਤਾਂ ਕੁਝ ਵੀ ਨਹੀਂ ਦੱਸਿਆ। ਤੇ ਹੁਣ ਕੱਲ੍ਹ ਵੀ ਇਹੋ ਲੜੀ ਹੈ ਮੇਰੇ ਨਾਲ, ਮੈਂ ਤਾਂ ਕੋਈ ਨਹੀਂ ਲੜੀ, ਤੇ ਫਿਰ ਮੈਂ ਸੁਣੀ ਜਾਂਦੀ, ਕੋਈ ਨਾ ਗੱਲ ਕਰਕੇ ਆਉਂਦੀ।
ਉਹ ਮੰਮੀ, ਮੈਂ ਤਾਂ ਤੁਹਾਨੂੰ ਕਿਹਾ ਸੀ ਤੁਹਾਨੂੰ ਜਾਣਾ ਨਹੀਂ ਚਾਹੀਦਾ ਸੀ। ਜੇ ਤੁਹਾਨੂੰ ਪਤਾ ਵਾ ਕਿ ਇੱਕ ਬੰਦਾ ਗਰਮ ਆ, ਦੂਜਾ ਬੰਦਾ ਉੱਥੋਂ ਉੱਠ ਕੇ ਆ ਜੇ। ਹੁਣ ਮੰਨ ਲਓ ਜਿਹੜਾ ਮਾੜਾ ਮੋਟਾ ਕੁਝ ਮਿਲਣਾ ਨਾ, ਉਹ ਵੀ ਨਹੀਂ ਮਿਲਣਾ।
ਉਹ ਆਂਦੀ ਮੈਂ ਦੇਣਾ ਹੀ ਨਹੀਂਗਾ, ਉਹ ਸਾਫ਼ ਆਂਦੀ ਮੈਂ ਨਹੀਂ ਦੇਣਾ ਕੁਛ ਵੀ, ਮੇਰਾ ਜਿਹਨੂੰ ਜੀ ਕਰੂਗਾ ਉਹਨੂੰ ਦਊਂਗੀ। ਮੈਂ ਤੇਰਾ ਸਾਹਿਲ ਨੇ ਇੰਨਾ ਕੀਤਾ, ਤੂੰ ਉਹਦਾ ਕੁਛ ਨਹੀਂ ਕਰਨਾ? ਆਂਦੀ ਮੈਂ ਕਿਸੇ ਦਾ ਕੁਛ ਨਹੀਂ ਕਰਨਾ।
ਉਹ ਮੰਨ ਲਾ ਹੁਣ ਮੁੱਕ ਹੀ ਗਿਆ ਕਿ ਸਾਰਾ ਕੁਝ ਉੱਧਰ, ਜੀਣ ਮਰਨ ਹੀ ਮੁਕਾਤਾ ਉਹਨਾਂ ਨੇ ਤੇ।
ਆਹੋ, ਤੇ ਉਹ ਇਸ ਤਰ੍ਹਾਂ ਹੀ ਕਹਿੰਦੀ ਆ। ਮੈਂ ਕਿਹਾ ਤੂੰ ਨਾਲ ਖੜਨਾ ਈ? ਆਂਦੀ ਆਹੋ ਮੈਂ ਨਾਲ ਖੜਨਾ। ਮੈਂ ਤੇ ਇਹ ਵੀ ਕਿਹਾ, ਮੈਂ ਤੂੰ ਨਾਲ ਲੈ ਕੇ ਥੋੜ੍ਹੀ ਜਾਣਾ ਵਾ। ਆਂਦੀ ਨਹੀਂ ਮੈਂ ਨਾਲ ਖੜਨਾ। ਮੈਂ ਕਿਹਾ ਸਾਹਿਲ ਨੇ ਹੀ ਕੰਮ ਆਉਣਾ ਵਾ Shammi ਦੇ, ਤੇ Shammi ਨੇ ਆਉਣਾ ਹੀ ਸਾਹਿਲ ਦੇ, ਹੋਰ ਕਿਸੇ ਨੇ ਨਹੀਂ ਆਉਣਾ, ਹੋਰ ਕੋਈ ਭਰਾ ਨਹੀਂ ਹੈਗਾ। ਆਂਦੀ ਨਹੀਂ ਨਹੀਂ, ਆਪੇ ਹੋ ਜਾਊਗਾ ਸਭ ਕੁਛ, ਸਾਰੇ ਆ ਜਾਣਗੇ, ਕਿਸੇ ਨੇ ਕੁਛ ਨਹੀਂ ਆਉਣਾ। ਇਸ ਤਰ੍ਹਾਂ ਉਹਦੇ ਐਵੇਂ ਤੋੜ ਤੋੜ ਸੁੱਟੀ ਜਾਂਦੀ ਸੀ।
ਉਹ ਜਾਓ ਮੰਮੀ, ਤੁਸੀਂ ਤਾਂ ਸਾਰੀ ਬਣੀ ਬਣਾਈ ਗੇਮ ਆ ਨਾ, ਸਾਰੀ ਖਰਾਬ ਕਰਤੀ ਜੇ।
ਹੁਣ ਜੋ ਕੁਝ ਵੀ ਕਰਨਾ ਪੈਣਾ ਨਾ, ਮੈਨੂੰ ਇਕੱਲੇ ਨੂੰ ਹੀ ਕਰਨਾ ਪੈਣਾ ਵਾ।
ਉਹ ਕਿਸੇ ਵੱਲੇ ਨਹੀਂ ਆਉਂਦੀ ਪੁੱਤ, ਜਾ ਕੇ ਵੇਖ ਲੈ ਤੂੰ ਕੱਲਾ ਹੀ।
ਤੇ ਤੁਸੀਂ ਚੱਲੋਗੇ ਮੇਰੇ ਨਾਲ ਹੁਣ ਕੱਲ੍ਹ ਕਿ ਨਹੀਂ?
ਮੈਂ ਨੀ ਜਾਣਾ, ਕੱਲਾ ਹੀ ਜਾ। ਮੈਂ ਵੱਡੀ ਹੋ ਕੇ ਫੇਰ ਜਾਵਾਂ? ਉਹ ਕਿੰਨਾ ਬੋਲਦੀ, ਜਾਓ, ਹੱਥ ਜੋੜਦੀ ਸੀ ਗਾੜੀ ਸਾਡੇ। ਅਸੀਂ ਇੰਨੇ ਥੋੜ੍ਹੇ ਡਿੱਗੇ ਹੁਣ।
ਮੰਮੀ, ਪਰ ਵੇਖਿਆ ਜਾਵੇ ਇੱਕ ਗੱਲੋਂ ਅਸੀਂ ਹੈਗੇ ਤੇ ਝੂਠੇ ਹੀ ਆ ਨਾ। ਜਾਣ ਬੁੱਝ ਕੇ ਤੁਸੀਂ ਉਹ ਗੱਲ ਕੀਤੀ ਸੀ ਨਾ। ਤੇ ਤਾਂ ਹੀ ਮੰਮੀ ਮੈਂ ਤੁਹਾਨੂੰ ਕਿਹਾ ਵਾ ਕਿ ਜੇ ਆਪਾਂ ਕਿਸੇ ਤੋਂ ਕੁਝ ਲੈਣਾ ਵੀ ਹੈ ਨਾ, ਮਿੱਠੇ ਪਿਆਰੇ ਬਣ ਕੇ ਲੈਣਾ ਸੀ। ਆਹ ਹੁਣ
ਇੰਨਾ ਚਿਰ ਦੇ ਮਿੱਠੇ ਪਿਆਰੇ ਹੋਏ, ਕੀ ਦਿੱਤਾ ਈ ਇਹਨੇ?
ਚਲੋ ਮੰਮੀ, ਮਿੱਠੇ ਪਿਆਰੇ ਹੋ ਗਿਆ, ਮਾੜਾ ਮੋਟਾ ਘਰ ਦਾ ਖਰਚਾ ਤੇ ਚੱਲਦਾ ਸੀ। ਦੀਦੀ ਵੱਲੋਂ ਵੀ ਜਿਹੜੇ ਪੈਸੇ ਕਢਾਏ ਆ, ਉਹ ਅਸੀਂ ਕਢਾਏ ਹੀ ਆ, ਸਾਨੂੰ ਪਤਾ ਹੀ ਆ। ਬਾਕੀ ਹੁਣ ਕੋਈ ਨਹੀਂ, ਤੁਸੀਂ ਨਾ ਵਿੱਚ ਕਿਸੇ ਚੀਜ਼ ਵਿੱਚ ਆਇਓ। ਹੁਣ ਜੋ ਕੁਝ ਕਰੂੰਗਾ ਨਾ, ਮੈਂ ਆਪੇ ਕਰ ਲੂੰਗਾ ਇਕੱਲਾ।
ਕਰ ਲਈ, ਵੇਖ ਲਈ ਕੀ ਤੈਨੂੰ ਦਿੰਦੀ ਆ, ਲੈ ਲਈ ਉਹਦੇ ਕੋਲ।
ਛੱਡਣ ਵਾਲਾ ਵਿੱਚ ਤਾਂ ਮੈਂ ਵੀ ਨਹੀਂ ਹੈਗਾ। ਇਹ ਥੋੜ੍ਹੀ ਆ ਕਿ ਸਾਰੀ ਉਮਰ ਮਿਹਨਤ ਕਰਦਾ ਰਿਹਾ ਤੇ ਹੁਣ ਜਦੋਂ ਲੈਣ ਦੀ ਵਾਰੀ ਆਈ, ਮੈਂ ਕਹਾਂ ਹਾਂ ਜੀ ਹਾਂ, ਮੈਂ ਛੱਡ ਦਿੰਦਾ ਹੁਣ, ਕੋਈ ਨਹੀਂ।
ਉਹ ਆਂਦੀ ਮੇਰਾ ਕੀਤਾ ਹੀ ਕੀ ਉਹਨੇ, ਮੇਰਾ ਕੁਛ ਨਹੀਂ ਕੀਤਾ ਆਂਦੀ।
ਮੰਮੀ, ਹੁਣ ਜੋ ਕੁਝ ਵੀ ਕਰੂੰਗਾ ਨਾ, ਮੈਂ ਆਪੇ ਕਰੂੰਗਾ। ਤੁਸੀਂ ਮੇਰੀ ਇਹ ਗੱਲ ਸੁਣੋ, ਤੁਸੀਂ ਭਾਵੇਂ ਉੱਥੇ ਕੁਝ ਨਾ ਬੋਲਿਓ, ਪਰ ਮੇਰੇ ਨਾਲ ਜਾਣਾ ਤੁਹਾਨੂੰ ਪੈਣਾ ਜੇ।
ਮੇਰਾ ਜਾਣ ਨੂੰ ਜੀ ਬਿਲਕੁਲ ਨਹੀਂ ਉਹ ਕਰਦਾ।
ਪਰ ਮੰਮੀ ਵੇਖੋ, ਅਸੀਂ ਤਾਂ ਪੈਸਿਆਂ ਵੱਲੋਂ ਜਾਣਾ ਵਾ ਨਾ। ਅਸੀਂ ਆ ਉਹ ਮੰਮੀ, ਮੈਂ ਸਾਰਾ ਕੁਝ ਆਪੇ ਕਰ ਲੂੰਗਾ, ਬਸ ਤੁਸੀਂ।
ਉਹ ਕਿਸੇ ਪੱਤੇ ਤੇ ਲੱਗਦੀ ਨਹੀਂ ਪਈ। ਤੇ ਮੈਂ ਬੋਲਣਾ ਨਹੀਂ ਉਹ ਫਿਰ।
ਹਾਂ, ਬੋਲਿਓ ਨਾ ਕੁਝ, ਬਸ ਮੇਰੇ ਨਾਲ ਜਾਣਾ ਜੇ। ਚੱਲੋਗੇ ਨਾ?
ਚੱਲ ਪਾਂਗੀ।
ਚਲੋ ਠੀਕ ਆ, ਮੈਂ ਵੀ ਫਿਰ ਨਹਾ ਨੂਹ ਕੇ ਨਾ ਕੱਪੜੇ ਬਦਲ ਲਾਂ ਹੁਣ।
ਆਹ ਹੱਥ ਜੋੜ ਜੋੜ ਕੇ ਤੇ ਘਰੋਂ ਕੱਢਦੀ ਸੀ, ਜਾਓ ਮੈਂ ਆਪੇ ਕਰ ਲਾਂਗੀ, ਜਾਓ।
ਚਲੋ ਛੱਡੋ ਮੰਮੀ, ਹੁਣ ਕੁਝ ਪਾਉਣ ਦੇ ਲਈ ਕੁਝ ਖੋਣਾ ਤਾਂ ਪੈਣਾ ਹੀ ਆ।
ਅਜੇ ਤੱਕ ਨਹੀਂ ਦਿੱਤਾ ਸਾਨੂੰ, ਕੀ ਆ ਖੋਣਾ ਕੀ ਪੈਣਾ ਬਾਊ।
ਚਲੋ ਕੋਈ ਨਹੀਂ, ਟੈਨਸ਼ਨ ਨਾ ਲਓ, ਮੈਂ ਕਰ ਲੈਣਾ ਆਪੇ ਸਾਰਾ ਕੁਝ।
ਚੱਲ ਮੈਂ ਚੱਲ ਪਾਂਗੀ, ਮੈਂ ਬੋਲਣਾ ਨਹੀਂ ਉਹ ਕੁਛ ਵੀ।
ਠੀਕ।
ਛੇਤੀ ਕਰ ਲਾ ਫਿਰ। ਹੁਣ ਇਹਦੇ ਕਹਿਣ ਤੇ ਮੈਨੂੰ ਫੇਰ ਜਾਣਾ ਪੈਣਾ ਵਾ, ਫੇਰ ਉਹਦੇ ਲੱਲੇ ਭੱਪੇ ਕਰੋ, ਉਹਦੇ ਕਿਹੜੇ ਹੱਥ ਜੋੜੋ ਤੇ ਉੱਥੇ ਬਹਿ ਕੇ ਗੱਲਾਂ ਕਰੋ, ਪਿਆਰ ਕਰੋ ਉਹਨੂੰ, ਤੇ ਫੇਰ ਉਹਨੇ ਕੁਛ ਬਣਨਾ ਵਾ। ਇਹੋ ਜਿਹਾ ਕੀ ਫਾਇਦਾ ਵਾ? ਇਹੋ ਜਿਹਾ ਰੱਬ ਦੇਵੇ ਸਾਰਿਆਂ ਨੂੰ ਇੱਕੋ ਜਿਹਾ ਦੇਵੇ, ਉੱਚਾ ਨੀਵਾਂ ਤੇ ਕਿਸੇ ਨੂੰ ਰੱਖੇ ਹੀ ਨਾ।
ਬਾਰ-ਬਾਰ ਬਾਰ-ਬਾਰ ਫੋਨ ਕਰੀ ਜਾਂਦਾ ਸਾਹਿਲ। ਹੁਣ ਇਹਨਾਂ ਨੂੰ ਕੀ ਕੰਮ ਪੈ ਗਿਆ? ਇੰਨੀ ਬੇਇੱਜ਼ਤੀ ਕਰਕੇ ਇਹਨਾਂ ਦਾ ਨਹੀਂ ਕਲੇਜੇ ਠੰਡ ਪਈ, ਜਿਹੜੇ ਹੁਣ ਬਾਰ-ਬਾਰ ਬਾਰ-ਬਾਰ ਘੜੀ ਘੜੀ ਫੋਨ, ਘੜੀ ਘੜੀ ਫੋਨ। ਕਰਨੀ ਆ Shammi ਨੂੰ ਫੋਨ, ਦੱਸਣੀ ਆ ਉਹਨੂੰ ਵੀ ਆਹ ਇੱਕ ਤੇ ਕਰਤੂਤ ਕਰਕੇ ਗਏ ਕਿ ਬਾਰ-ਬਾਰ ਫੋਨ ਪੇ ਕਰਦੇ ਨਹੀਂ।
ਕਿੱਥੇ ਗਈ Shammi? ਫੋਨ ਵੱਜਣ ਆ ਰਿਹਾ ਇਹਦਾ। ਹੈਲੋ, ਹਾਂਜੀ ਆਂਟੀ ਜੀ, ਸਤਿ ਸ਼੍ਰੀ ਅਕਾਲ। ਬਸ ਵਧੀਆ, ਤੁਸੀਂ ਸੁਣਾਓ, ਠੀਕ ਹੋ? ਨਹੀਂ ਨਹੀਂ ਆਂਟੀ ਜੀ, ਏਦਾਂ ਹੀ ਬਸ ਘਰ ਦੇ ਕੰਮ ਨਾ ਕਰਦੇ ਕਰਦੇ ਫਿਰ ਟਾਈਮ ਹੀ ਨਹੀਂ ਲੱਗਦਾ। ਹੁਣ ਵੀ Shammi ਕਿਚਨ 'ਚ ਲੱਗੀ ਹੋਈ ਸੀ।
ਨਹੀਂ ਨਹੀਂ, ਫਿਕਰ ਕਾਹਦੀ? ਆ ਲਓ, ਤੁਸੀਂ ਕਰੋ ਸ਼ੰਮੀ ਨਾਲ ਗੱਲ।
ਸ਼ੰਮੀ ਨਾਲ ਗੱਲ ਕਰੀ ਤੇ ਵੀ ਜ਼ਰੂਰੀ ਹੈ ਨਾ ਬੇਟਾ।
ਕੋਈ ਗੱਲ ਨਹੀਂ, ਮੈਂ ਵੀ ਕਰ ਲੂੰਗੀ ਫਿਰ, ਤੁਸੀਂ ਸ਼ੰਮੀ ਨਾਲ ਕਰ ਲਓ।
ਲਿਆਓ।
ਠੀਕ ਆ।
ਹੈਲੋ।
ਹਾਂਜੀ ਬੇਟਾ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਮੰਮੀ ਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂ, ਸਭ ਠੀਕ ਠਾਕ। ਮੈਂ ਕਦੋਂ ਦੀ ਤੈਨੂੰ ਫੋਨ ਮਿਲਾਈ ਜਾਂਦੀ, ਤੂੰ ਫੋਨ ਹੀ ਨਹੀਂ ਚੱਕਦੀ ਪਈ।
ਮੰਮੀ, ਬਸ ਕੰਮ ਕੁਮ ਕਰਦੀ ਪਈ ਸੀ ਘਰ ਦਾ। ਹੋਰ ਤੁਸੀਂ ਸੁਣਾਓ, ਸਿਹਤ ਕਾਇਮ ਹੈ ਤੁਹਾਡੀ?
ਹਾਂ, ਸਿਹਤ ਕਾਇਮ ਹੈ, ਬਸ ਐਵੇਂ ਹੀ ਟੈਨਸ਼ਨ ਜੀ ਬਣੀ ਹੋਈ ਹੈ।
ਅੱਛਾ। ਕੀ ਹੋਇਆ ਮੰਮੀ, ਦੱਸੋ ਮੈਨੂੰ।
ਮੇਰੀ ਗੱਲ ਸੁਣ। ਤੈਨੂੰ ਤੇਰੀ ਤਾਈ ਦਾ ਕੋਈ ਫੋਨ ਫੋਨ ਆਇਆ?
ਨਹੀਂ ਨਹੀਂ ਮੰਮੀ, ਮੈਨੂੰ ਤੇ ਕੋਈ ਫੋਨ ਨਹੀਂ ਆਇਆ ਉਹਨਾਂ ਦਾ। ਕੀ ਕੋਈ ਗੱਲ ਹੋਈ ਆ ਫਿਰ?
ਹਾਂ, ਕੋਈ ਸਾਹਿਲ ਦਾ?
ਸਾਹਿਲ ਦਾ ਵੀ ਨਹੀਂ ਮੈਨੂੰ ਕੋਈ ਫੋਨ ਆਇਆ, ਨਾ ਮੈਂ ਹੀ ਕੀਤਾ, 2-3 ਦਿਨ ਹੋ ਗਏ ਆ। ਕੀ ਚੱਕਰ ਹੋਇਆ ਵਾ, ਕੀ ਗੱਲ ਆ?
ਉਹ ਤੇ ਮੈਂ ਤੈਨੂੰ ਦੱਸਣੀ ਆ, ਤੂੰ ਬਿਜੀ ਤੇ ਨਹੀਂ ਨਾ ਹੈਗੀ?
ਉਹ ਨਹੀਂ ਨਹੀਂ ਮੰਮੀ, ਤੁਸੀਂ ਦੱਸੋ ਖੁੱਲ ਕੇ ਗੱਲ, ਚੱਕਰ ਕੀ ਆ?
ਚਲ ਮੇਰੀ ਗੱਲ ਸੁਣ, ਫ੍ਰੀ ਮਾਈਂਡ ਹੋ ਕੇ ਬਹਿ ਜਾ 2 ਮਿੰਟ ਤੇ ਫਿਰ ਤੂੰ ਮੇਰੀ ਸਾਰੀ ਗੱਲ ਸੁਣ।
ਕੋਈ ਗੱਲ ਨਹੀਂ ਮੰਮੀ, ਤੁਸੀਂ ਦੱਸੋ ਮੈਨੂੰ ਕੀ ਹੋਇਆ।
ਅੱਛਾ, ਮੇਰੀ ਗੱਲ ਸੁਣ। ਪਰਸੋਂ ਤੇਰੀ ਤਾਈ ਆਈ ਸੀ ਇੱਧਰ।
ਅੱਛਾ।
ਸ਼ਾਮ ਦੇ ਟਾਈਮ।
ਅੱਛਾ।
ਤੇ ਹਨੇਰਾ ਹੋ ਪੈ ਚੱਲਿਆ ਸੀ, ਆਈ ਸੀ। ਤੇ ਐਵੇਂ ਆ ਕੇ ਵੀ ਗੱਲਾਂ ਕਰਨ ਲੱਗ ਪਈ ਇੰਜ ਉਂਝ। ਮੈਂ ਕਿਹਾ ਵੀ ਜੋ ਤੁਸੀਂ ਕਰ ਆਏ ਹੋ ਨਾ ਉਹਦੇ ਘਰ, ਮੈਨੂੰ ਸਾਰਾ ਪਤਾ ਹੈ।
ਅੱਛਾ।
ਮੈਂ ਸਾਰੀਆਂ ਉਹੀ ਗੱਲਾਂ ਕੀਤੀਆਂ ਜੋ ਜੋ ਤੇਰੀ ਸੱਸ ਨੂੰ ਕਰਕੇ ਆਏ। ਸਾਰੀਆਂ ਗੱਲਾਂ।
ਹਾਂ।
ਕਹਿੰਦੀ ਮੈਂ ਤੇ ਵੈਸੇ ਗਈ ਸਾਂ, ਕੁੜੀ ਟੈਚੀ ਟੁਚੀ ਲੈ ਕੇ ਇੱਥੇ ਆ ਗਈ ਸੀ।
ਹਾਂ।
ਮੈਂ ਤੇ ਵੇਖਣ ਗਈ ਸਾਂ ਕੀ ਗੱਲ ਹੋ ਗਈ, ਵੀ ਘਰ ਪਤਾ ਤੇ ਕਰੀਏ।
ਹਾਂ।
ਮੈਂ ਕਿਹਾ ਪਤਾ ਕਰਨ ਵਾਸਤੇ ਉਹਦੀ ਮਾਂ ਬੈਠੀ ਹੈ, ਤੁਸੀਂ ਮੇਰੇ ਕੋਲ ਆਂਦੇ।
ਨਹੀਂ।
ਮੈਨੂੰ ਕਹਿੰਦੇ ਚੱਲ ਆ ਨਾਲ ਚੱਲੀਏ।
ਬਿਲਕੁਲ, ਉਹਨੂੰ ਕਹੋ ਚਲਾਕ ਤੂੰ ਹੀ ਰਹਿ ਗਈ ਆ, ਸਾਡੇ ਵੀ ਦਿਲ ਦਿਮਾਗ ਹੈਗੇ ਆ, ਐਡੀ ਚਲਾਕ ਨਾ ਤੂੰ ਬਣ।
ਪਰ ਉਹ ਗੱਲ ਕਿੱਥੋਂ ਕਰਦੀ ਪਈ ਸੀ, ਉਹਦੀਆਂ ਅੱਖਾਂ ਕੁਛ ਬੋਲਦੀਆਂ ਪਈਆਂ ਸੀ।
ਨਹੀਂ, ਉਹਨੂੰ ਕਹੋ ਮਾਂ ਬੈਠੀ ਆ, ਮਾਂ ਜਾਂਦੀ ਨਾ ਜਾਂਦੀ ਉਹ ਗੱਲ ਵੱਖਰੀ ਸੀ, ਤੇਰਾ ਕੀ ਮਤਲਬ ਸੀ ਸਹੁਰੇ ਘਰ ਉਹਦੇ ਜਾਣ ਦਾ ਤੇ ਲੂਤੀਆਂ ਫੂਕੀਆਂ ਲਾਉਣ ਦਾ?
ਕੱਲ ਨੂੰ ਉਹ ਮੈਨੂੰ ਇੰਨੀ ਗੱਲ ਕਹਿ ਗਈ ਏ ਵੀ ਤੂੰ ਕੱਲ ਨੂੰ ਮਰ ਮਰਾ ਜਾਨੀ ਏ, ਉਸ ਤੋਂ ਬਾਅਦ ਤੇਰੀ ਧੀ ਨੇ ਸਾਡੇ ਬੂਹੇ ਤੇ ਹੀ ਆਣਾ, ਸਾਹਿਲ ਨੇ ਉਹਨੂੰ ਪੁੱਛਣਾ।
ਉਹਨੂੰ ਕਹੋ ਤੂੰ ਇਹੋ ਸੁੱਖਣਾ ਸੁੱਖਣ ਡਈ ਆ, ਇਹੋ ਸੁੱਖਣਾ ਸੁੱਖਣ ਡਈ ਆ ਤੂੰ।
ਹਾਂ, ਉਹ ਇਹੀ ਅਰਦਾਸਾਂ ਕਰਦੀ ਪਈ ਏ, ਇਹ ਜਲਦੀ ਮਰੇ, ਇਹਦਾ ਕੰਡਾ ਨਿਕਲੇ ਤੇ ਸਾਡੇ ਰਾਹ ਖੁੱਲਣ।
ਵੇਖ ਲਓ ਮੰਮੀ।
ਤੇ ਮੈਨੂੰ ਉਹਨੇ
ਸ਼ਰੀਕ ਸ਼ਰੀਕ ਹੀ ਹੁੰਦੇ ਜੇ ਫਿਰ।
ਮੈਂ ਤੇ ਕਹਿਤਾ ਸੀ ਤੇ ਫਿਰ ਨਾਲ ਹੀ ਮੈਨੂੰ ਕਹਿੰਦੀ, ਅੱਛਾ ਚੱਲ ਸਾਰੀਆਂ ਗੱਲਾਂ ਛੱਡ ਪਰੇ। ਪਰ ਬੋਲੀ ਜਾਏ, ਮੈਂ ਤੇ ਸਿਰ ਤੇ ਹੱਥ ਰੱਖ ਕੇ ਬਹਿ ਗਈ, ਮੈਂ ਕਿਹਾ ਬੋਲੀ ਜਾ। ਫਿਰ ਕਹਿੰਦੀ ਹੁਣ ਤੂੰ ਸਿਰ ਤੇ ਹੱਥ ਰੱਖ ਕੇ ਬਹਿ ਰਹੀ ਹੈ, ਹੁਣ ਮੈਨੂੰ ਇਹ ਦੱਸ, ਮੇਰੇ ਮੁੰਡੇ ਦਾ ਹਿੱਸਾ ਕਿਹੜਾ ਕਦੋਂ ਦੇਣਾ ਈ?
ਹਾਏ ਰੱਬਾ।
ਮੈਂ ਕਿਹਾ ਕਿਹੜਾ ਹਿੱਸਾ? ਮੈਂ ਕਿਹਾ ਕਿਹੜਾ ਹਿੱਸਾ, ਕਾਹਦਾ ਹਿੱਸਾ, ਕਦੋਂ ਹਿੱਸਾ? ਤੇ ਕਹਿੰਦੀ ਜਿਹੜੀ ਤੁਹਾਡੀ ਜ਼ਮੀਨ ਦਾ ਹਿੱਸਾ।
ਹਾਏ ਮੰਮੀ। ਵੇਖ ਲਓ, ਮੈਨੂੰ ਤੇ ਸ਼ੱਕ ਹੀ, ਇਹਨਾਂ ਨੇ ਤੇ ਕਨਫਰਮ ਹੀ ਕਰਤਾ ਕਿ ਇਹ ਹਿੱਸੇ ਤੇ ਦਾਅ ਲਾ ਕੇ ਬੈਠੇ ਜੇ ਤੁਹਾਡੇ ਤੇ, ਵੀ ਹਾਂ ਹਿੱਸਾ ਸਾਨੂੰ ਇੱਥੋਂ ਮਿਲੇ। ਵੇਖ ਲਓ ਮੰਮੀ, ਹਰ ਪਾਸੇ ਹਰ ਬੰਦਾ ਖਾਣ ਨੂੰ ਟੱਕਰਿਆ।
ਜ਼ਮੀਨ ਜਮੂਨ, ਮੈਂ ਕਿਹਾ ਕੋਈ ਜ਼ਮੀਨ ਜਮੂਨ ਸਾਡੇ ਹਿੱਸੇ 'ਚ ਨਹੀਂ ਆਂਦੀ ਪਈ, ਜਿਹੜੀ ਆਂਦੀ ਪਈ ਸੀ ਸਾਰੀ ਰੱਦ ਹੋ ਗਈ ਹੈ। ਨਾਲ ਮੈਂ ਕਿਸੇ ਨੂੰ ਵੀ ਹਿੱਸਾ ਨਹੀਂ ਦੇਣਾ, ਮੈਂ ਸ਼ਮੀ ਨੂੰ ਵੀ ਨਹੀਂ ਦੇਣਾ, ਮੈਂ ਦਾਨ ਕਰ ਦੂੰਗੀ, ਮੈਂ ਲੋਕਾਂ ਨੂੰ ਵੰਡ ਦੂੰਗੀ, ਮੈਂ ਗੁਰਦੁਆਰੇ ਨੂੰ ਦੇ ਦੂੰਗੀ, ਪਰ ਮੈਂ ਕਿਸੇ ਨੂੰ ਨਹੀਂ ਦੇਣਾ। ਜਾਓ, ਜੋ ਕਰਨਾ ਜੇ ਕਰ ਲਓ।
ਫੇਰ ਕੀ ਆਂਦੇ?
ਫੇਰ ਕੀ, ਫਿਰ ਬੋਲਦੀ ਚਲੀ ਗਈ, ਗਾਲਾਂ ਗੁਲਾਂ ਕੱਢਦੀ ਰਹੀ। ਮੈਂ ਫਿਰ ਕਹਿ ਤਾ, ਮੈਂ ਕਿਹਾ ਵੀ ਜਾਓ, ਟਾਈਮ ਨਾਲ ਜਾਓ, ਆਪਣੇ ਘਰਾਂ ਨੂੰ ਪਹੁੰਚੋ।
ਵੇਖ ਲਓ ਮੰਮੀ, ਲਾਲਚ ਨੂੰ ਲੱਗੇ ਜੇ ਸਾਡੇ ਮਗਰ। ਮੈਂ ਤੁਹਾਨੂੰ ਇੰਨੀ ਗੱਲ ਕਹਿਨੀ ਸੀ ਨਾ ਵੀ ਸਾਹਿਲ ਜਿਹੜੇ ਵੀ ਕੰਮ ਕਰਦਾ ਵਾ ਮੰਮੀ, ਬੈਂਕ ਦੇ ਜਾਂ ਕਿੱਦਾਂ ਪੈਸੇ ਕੱਢੇ ਜਾਂਦੇ ਨੇ। ਇੱਕ ਵਾਰੀ ਨਹੀਂ ਪੈਸੇ ਕੱਢੀ ਗਏ ਮੰਮੀ, ਇੱਕ ਵਾਰੀ ਤੇ ਸਾਨੂੰ ਪਤਾ ਲੱਗ ਗਿਆ ਵਾ ਨਾ, ਪਤਾ ਨਹੀਂ ਕਿੰਨੀ ਵਾਰ ਪੈਸੇ ਕੱਢੇ ਗਏ ਨੇ। ਕਿੰਨੀ ਵਾਰ ਤੇ ਮੈਂ ਇਹ ਚੀਜ਼ ਸੋਚੀ ਕਿ ਮੈਂ ਕਢਾਉਣੀ ਆ ਤੇ ਸ਼ਾਇਦ ਮੈਨੂੰ ਭੁਲੇਖਾ ਲੱਗ ਗਿਆ ਵਾ ਵੀ ਇੱਧਰ ਉੱਧਰ ਮੈਂ ਖਰਚ ਲਏ ਨੇ।
ਪਾਪਾ ਦੀ ਵੀ ਟੋਕ ਮਾਰ ਦਿੱਤੀ, ਤੇਰੇ ਸਿਰ ਤੇ ਬੰਦਾ ਨਹੀਂ ਹੈਗਾ ਤੇ ਇੰਜ ਉਂਝ। ਮੈਂ ਕਿਹਾ ਇਹ ਤੁਹਾਡੇ ਕਹਿਣ ਦਾ ਕੀ ਮਤਲਬ ਹੈ ਕਿ ਬੰਦਾ ਨਹੀਂ ਹੈਗਾ? ਕਹਿੰਦੀ ਡਰ। ਮੈਂ ਕਿਹਾ ਮੈਂ ਡਰਾਂ ਕੀ? ਮੈਂ ਕਿਹਾ ਮੈਂ ਸਿਰਫ ਡਰਦੀ ਹਾਂ ਉਸ ਪਰਮਾਤਮਾ ਤੋਂ, ਹੋਰ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ। ਲੈ, ਕਹਿੰਦੀ ਅਸੀਂ ਤੇਰਾ ਕੀਤਾ, ਮੇਰੇ ਮੁੰਡੇ ਜਦੋਂ ਤੂੰ ਕੰਮ ਹੁੰਦਾ ਸੀ, ਕਹਿੰਦੀ ਸੀ, ਮੇਰੇ ਮੁੰਡੇ ਨੂੰ ਤੂੰ ਵਾਜਾਂ ਮਾਰ ਲੈਂਦੀ ਸੈਂ। ਮੈਂ ਕਿਹਾ ਤੁਹਾਡਾ ਮੁੰਡਾ ਆਪ ਹੀ ਭੱਜ ਭੱਜ ਕੇ ਆਂਦਾ ਸੀ, ਮੈਨੂੰ ਕੰਮ ਦੱਸੋ, ਮੈਨੂੰ ਕੰਮ ਦੱਸੋ, ਮੈਨੂੰ। ਮੈਂ ਕਿਹਾ ਅਸੀਂ ਕੋਈ ਅਨਪੜ੍ਹ ਹੈਗੇ, ਸਾਨੂੰ ਕਿਸੇ ਚੀਜ਼ ਦਾ ਪਤਾ ਨਹੀਂ ਹੈਗਾ।
ਵੇਖ ਲਓ ਮੰਮੀ, ਬੰਦੇ ਦੀ ਵੀ ਟੋਂਟ ਮਾਰ ਗਈ। ਇਹ ਆਪਣੇ ਹੁੰਦੇ ਆ ਦੱਸੋ? ਇਹੋ ਜਿਹੇ ਆਪਣੇ ਵੱਲ ਵੇਖ ਕੇ ਨਾ ਕਈਆਂ ਦਾ ਮਨ ਆਪਣਿਆਂ ਤੋਂ ਚੁੱਕਿਆ ਜਾਂਦਾ ਵਾ। ਜਦੋਂ ਇਹੋ ਜਿਹੇ ਆਪਣੇ ਧੋਖਾ ਦਿੰਦੇ ਆ ਨਾ, ਫੇਰ ਬੰਦੇ ਦਾ ਯਕੀਨ ਕਰਨ ਨੂੰ ਜੀ ਨਹੀਂ ਕਰਦਾ ਆਪਣੇ ਚਾਚੇ ਤਾਇਆਂ ਤੇ। ਇਹ ਵੇਖ ਲਓ ਤੁਸੀਂ, ਇਹਨਾਂ ਨੇ ਕੋਈ ਮਗਰ ਕੋਈ ਗੱਲ ਛੱਡੀ ਥੋੜਾ ਵਾ। ਸਹੁਰੇ ਘਰ ਵੀ ਮੇਰੇ ਆਣ ਕੇ ਸਿਆਪੇ ਪਾਏ ਨੇ ਇਹਨੇ ਤਾਈ ਨੇ। ਇਹਨੇ ਇੱਥੋਂ ਤੱਕ ਕੋਸ਼ਿਸ਼ ਕੀਤੀ ਆ ਕਿ ਸ਼ੰਮੀ ਆਪਣੇ ਘਰ ਨਾ ਵਸੇ, ਇੱਥੇ ਬਹਿ ਜੇ ਆਣ ਕੇ।
ਮੈਂ ਤੇ ਕਹਿ ਤਾ, ਮੈਂ ਕਿਹਾ ਤੁਸੀਂ ਮੇਰੀ ਕੁੜੀ ਦੀ ਨਾ ਜ਼ਿੰਦਗੀ ਰੋਲ ਕੇ ਰੱਖ ਤੀ। ਮੈਂ ਕਿਹਾ ਤੁਸੀਂ ਜਾ ਕੇ ਤੇ ਘਰ ਉਹ ਜਾ ਕੇ ਬੂਟਾ ਲਾਏ ਹੋ ਨਾ ਕਿ ਜਿਹੜਾ ਵੱਢਣਾ ਉਹਨੂੰ ਪੈਂਦਾ ਪਿਆ ਔਰ ਉਹ ਵੱਢੇਗੀ, ਔਰ ਮੈਂ ਚਾਹੁੰਦੀ ਹੋਈ ਵੀ ਆਪਣੀ ਧੀ ਕੋਲ ਨਹੀਂ ਪਹੁੰਚ ਸਕਦੀ। ਤੁਸੀਂ ਮੇਰੀ ਧੀ ਨੂੰ ਖੂਨ ਦੇ ਅੱਥਰੂ ਰਵਾਉਂਦੇ ਪਏ ਜੇ।
ਮੰਮੀ, ਮੇਰੀ ਗੱਲ ਧਿਆਨ ਨਾਲ ਸੁਣੋ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਹੁਣ ਜਦੋਂ ਵੀ ਉਸ ਤੋਂ ਬਾਅਦ ਤੁਹਾਨੂੰ ਕੋਈ ਫੋਨ ਫੋਨ ਨਹੀਂ ਆਇਆ ਸਾਹਿਲ ਦਾ ਜਾਂ ਮੰਮੀ ਦਾ, ਤਾਈ ਦਾ?
ਕਰੀ ਜਾਂਦੇ ਆ, ਹੁਣੇ ਕਰੀ ਜਾਂਦੇ, ਅੱਧਾ ਘੰਟਾ ਹੋ ਗਿਆ ਈ, ਦਬਾ ਦਬ ਫੋਨ ਤੋਂ ਫੋਨ ਪਏ ਆਂਦੇ।
ਮੈਂ ਤੁਹਾਨੂੰ ਦੱਸਦੀ ਆ, ਇਹਨਾਂ ਦਾ ਕੋਈ ਫੋਨ ਨਾ ਚੁੱਕਿਓ, ਐਵੇਂ ਤੁਸੀਂ ਟੈਨਸ਼ਨ ਨਾ ਲਓ। ਤੇ ਜੇ ਘਰ ਆਉਂਦੇ ਆ ਨਾ ਦੋਵੇਂ ਜਣੇ ਜਾਂ ਤਾਈ ਜੀ ਇਕੱਲੀ ਘਰ ਆਉਂਦੀ ਆ, ਤੇ ਮੈਨੂੰ ਉਸੇ ਵੇਲੇ ਫੋਨ ਕਰਿਓ, ਮੈਂ ਆ ਜੰਨੀ ਤੁਹਾਡੇ ਕੋਲ। ਤੁਸੀਂ ਟੈਨਸ਼ਨ ਨਾ ਲਓ ਮੰਮੀ ਕਿਸੇ ਗੱਲ ਦੀ।
ਸ਼ਮੀ, ਤੂੰ ਮੇਰੀ ਗੱਲ ਇੱਕ ਕੰਨ ਖੋਲ ਕੇ ਸੁਣ ਲੈ। ਮੈਂ ਅਗਰ ਕੱਲ ਨੂੰ ਮਰ ਵੀ ਜਾਨੀ ਆ ਨਾ, ਤੂੰ ਇਹਨਾਂ ਕੋਲੋਂ ਕਿਸੇ ਚੀਜ਼ ਦੀ ਹੈਲਪ ਨਹੀਂ ਮੰਗਣੀ, ਮਰ ਜੀ ਕੁਛ ਖਾ ਕੇ।
ਮੰਮੀ।
ਲੇਕਿਨ ਇਹਨਾਂ ਬੰਦਿਆਂ ਕੋਲੋਂ ਹੈਲਪ ਨਾ ਮੰਗੀਂ।
ਕਿੱਦਾਂ ਦੀਆਂ ਗੱਲਾਂ ਕਰਨ ਡੇ ਹੋ ਤੁਸੀਂ? ਉਹ ਪ੍ਰਮਾਤਮਾ ਬੈਠਾ ਵਾ ਨਾ, ਸਭ ਦਾ ਸੋਚਣ ਡਿਆ ਵਾ ਨਾ। ਵੇਖੋ, ਅੱਗੇ ਵੀ ਉਹਨੇ ਸਾਡਾ ਸੋਚਿਆ ਵਾ। ਐਵੇਂ ਨਾ ਟੈਨਸ਼ਨਾਂ ਲਓ ਤੁਸੀਂ। ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਕਰੋ, ਦਵਾਈ ਦਵਾਈ ਖਾਓ ਟਾਈਮ ਨਾਲ। ਮੈਂ ਤੁਹਾਨੂੰ ਕਿਹਾ ਨਾ, ਜਦੋਂ ਉਹ ਇੱਥੇ ਆਉਂਦੇ ਨੇ, ਫੋਨ ਨਾ ਚੁੱਕਿਓ, ਤੇ ਉਦੋਂ ਮੈਂ ਹਾਜ਼ਰ ਹਾਂ ਇੱਥੇ, ਮੈਂ ਆਪੇ ਸਾਰੀ ਗੱਲ ਕਰ ਲੂੰਗੀ। ਤੁਸੀਂ ਰਹਿਣ ਦਿਓ ਬਸ ਇਹਨਾਂ ਨੂੰ।
ਤੈਨੂੰ ਫੋਨ ਆਵੇ, ਤੂੰ ਵੀ ਫੋਨ ਫੋਨ ਨਹੀਂ ਚੁੱਕਣਾ, ਕੋਈ ਪੋਚੇ ਪਾਉਣ ਦੀ ਲੋੜ ਕੋਈ ਨਹੀਂ ਹੈਗੀ।
ਨਹੀਂ ਨਹੀਂ, ਮੈਂ ਫੋਨ ਨਹੀਂ ਚੁੱਕਦੀ, ਮੈਂ ਇੱਥੇ ਬਹਿ ਕੇ ਇਹਨਾਂ ਨਾਲ ਗੱਲ ਕਰੂੰਗੀ। ਜਾਓ ਗੁਰਦੁਆਰਾ ਸਾਹਿਬ ਹੋ ਆਓ, ਐਵੇਂ ਟੈਨਸ਼ਨ ਲੈਣ ਡੇ ਜੇ। ਉੱਠੋ ਮੰਮੀ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਹੁਣ ਤੇਰੀ ਸੱਸ ਠੀਕ ਠਾਕ ਹੈ, ਜੇਠ ਠੀਕ ਹੈ, ਹੁਣ ਕੁਛ ਕਹਿੰਦੇ ਕੁੰਦੇ ਕਿ ਨਹੀਂ?
ਮੇਰਾ ਮੰਮੀ ਸਾਰਾ ਇੱਧਰ ਸਰਕਲ ਸਹੀ ਹੋਣ ਡਿਆ ਵਾ, ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ। ਮੈਂ ਤੁਹਾਨੂੰ ਕਿਹਾ ਵੀ ਇੱਧਰ ਦੀ ਤੁਸੀਂ ਚਿੰਤਾ ਹੀ ਛੱਡ ਦਿਓ, ਮੈਂ ਆਪੇ ਵੇਖ ਲੂੰਗੀ। ਹਾਂ।
ਚੁੱਪ, ਧਿਆਨ ਤੇ ਮੇਰਾ ਕਾਕੇ ਤੇਰੇ ਵੱਲ ਹੀ ਲੱਗਾ ਰਹਿੰਦਾ ਹਰ ਟਾਈਮ। ਧੀਆਂ ਸੁਖੀ ਹੋਣ ਆਪਣੇ ਘਰ ਤੇ ਮਾਵਾਂ ਦੀ ਜਾਨ ਵੀ ਸੌਖੀ ਨਿਕਲ ਜਾਂਦੀ ਆ।
ਕੋਈ ਗੱਲ ਨਹੀਂ ਮੰਮੀ, ਕੋਈ ਨਹੀਂ।
ਜਾਨ ਵੀ ਮੈਂ ਤੇ ਸਿਵਿਆਂ ਵਿੱਚ ਵੀ ਨਹੀਂ ਠੰਡੀ ਹੋਣਾ।
ਅੱਛਾ, ਇਹਨੇ ਇਹ ਗੱਲ ਕਹੀ ਆ ਵੀ ਤੇਰੀ ਸੱਸ ਨੇ, ਵੀ ਸ਼ੰਮੀ ਦੀ ਸੱਸ ਨੇ ਉਧਰੋਂ ਗੱਲਾਂ ਕੀਤੀਆਂ, ਮੈਂ ਨਹੀਂ ਕੋਈ ਗੱਲ ਕਹੀ, ਹਨਾ? ਚਲੋ ਕੋਈ ਗੱਲ ਨਹੀਂ।
ਆਹੋ।
ਜੋ ਹੋ ਗਿਆ ਠੀਕ ਹੈ।
ਉਹ ਕਹਿੰਦੀ ਮੈਂ ਤੇ ਇਹ ਪੁੱਛਣ ਗਈ ਸਾਂ ਵੀ ਕੀ ਹੋਇਆ, ਕਿਉਂ ਆਈ ਇਹ ਬੈਗ ਟੈਚੀਆਂ ਲੈ ਕੇ।
ਚਲੋ ਕੋਈ ਗੱਲ ਨਹੀਂ, ਸਫਾਈ ਦਿੰਦੇ ਹੁੰਦੇ ਇਹੋ ਜਿਹੇ। ਕੋਈ ਨਹੀਂ ਮੰਮੀ, ਤੁਸੀਂ ਆਪਣਾ ਗੁਰਦੁਆਰਾ ਸਾਹਿਬ ਜਾਓ ਤੇ ਦਵਾਈ ਖਾਓ, ਠੀਕ ਹੈ?
ਚੱਲ ਤੂੰ ਮੇਰਾ ਬੱਚਾ ਟੈਨਸ਼ਨ ਟੁਨਸ਼ਨ ਨਾ ਕੋਈ ਵੀ ਲਈਂ।
ਓਕੇ, ਓਕੇ, ਕੋਈ ਨਹੀਂ।
ਆਈਂ, ਕਦੋਂ ਆਏਂਗੀ ਘਰ?
ਕੋਈ ਨਹੀਂ ਮੰਮੀ, ਮੈਂ ਇੱਕ ਅੱਧੇ ਦਿਨ 'ਚ ਗੇੜਾ ਮਾਰਦੀ ਆ ਤੇ ਜੇ ਇਹ ਆ ਜਾਣਗੇ ਤੇ ਮੈਨੂੰ ਬਸ ਇੱਕ ਵਾਰੀ ਦੱਸ ਦਿਓ, ਮੈਂ ਆਈ ਖੜੀ, ਠੀਕ ਹੈ?
ਚੱਲ ਜਲਦੀ ਆ ਜੀਂ, ਹੈਂ।
ਠੀਕ, ਓਕੇ। Okay, okay.
ਠੀਕ।
ਕਿੰਨੀ ਦੁਨੀਆ ਚਲਾਕ ਆ ਅੱਜ ਕੱਲ੍ਹ, ਸੋਚੀਦਾ ਕੁਝ ਆ ਤੇ ਹੋ ਕੁਝ ਜਾਂਦਾ ਵਾ। ਮੈਨੂੰ ਤੇ ਮੰਮੀ ਇਹਨਾਂ ਪਹਿਲਾਂ ਹੀ ਪਤਾ ਸੀ ਕਿ ਇਹਨਾਂ ਦੀ ਅੱਖ ਹੀ ਸਾਡੀ ਪੈਲੀ ਤੇ ਆ। ਆਪਣੇ ਹਿੱਸੇ ਲੈ ਲਏ ਆ, ਫਿਰ ਵੀ ਦੂਜੇ ਵੱਲ ਧਿਆਨ ਆ। ਜਦੋਂ ਤੁਹਾਨੂੰ ਤੁਹਾਡੇ ਹਿੱਸੇ ਦੀ ਪੈਲੀ ਦੇਤੀ ਆ, ਫਿਰ ਸਾਡੀ ਪੈਲੀ ਵੱਲ ਕਾਹਦਾ ਧਿਆਨ ਆ? ਇਹ ਤੇ ਹੁਣ ਸਾਡੀ ਕਿਸਮਤ ਆ, ਜੇ ਪੈਲੀ ਏਅਰਪੋਰਟ 'ਚ ਆ ਗਈ, ਉਹਦੀ ਕੀਮਤ ਵੱਧ ਗਈ ਆ, ਤੇ ਸਾਡੀ ਕਿਸਮਤ ਆ ਇਹ। ਤੁਹਾਨੂੰ ਇਹ ਤਾਂ ਕਾਹਦੀ ਤੁਹਾਡੀ ਹਿੱਕ ਸੜਨ ਡਈ ਆ ਵੇਖ ਵੇਖ ਕੇ। ਕੀ ਬੰਦਾ ਕਰੇ ਇਹੋ ਜਿਹੀ ਦੁਨੀਆ ਦਾ, ਮੇਰੀ ਸਮਝ ਤੋਂ ਤੇ ਬਾਹਰ ਆ ਸਾਰਾ ਕੁਛ। ਆਪਣੇ ਢਿੱਡ ਹੀ ਆਪਣੇ ਖਾਈ ਜਾਂਦੇ ਆ, ਆਪਣੇ ਢਿੱਡ ਖਾਣ ਨੂੰ ਟੱਕਰੇ, ਦੂਜਿਆਂ ਨੂੰ ਕੀ ਕਹਿਣਾ ਇੱਥੇ। ਹਰ ਪਾਸੇ ਟੈਨਸ਼ਨ।
ਚੱਲ ਸ਼ੁਕਰ ਹੈ, ਸ਼ੁਕਰ ਹੈ ਪਰਮਾਤਮਾ ਤੇਰਾ। ਕਹਿੰਦੀ ਵੀ ਇਹ ਸਭ ਠੀਕ ਹੁੰਦਾ ਪਿਆ। ਇੱਕ ਪਾਸੇ ਤੇ ਸੁੱਖ ਦਾ ਸਾਹ ਆਇਆ ਥੋੜਾ ਜਿਹਾ ਵੀ ਚਲੋ ਸਭ ਠੀਕ ਹੁੰਦਾ ਪਿਆ, ਸਾਰਾ ਕੁਝ ਠੀਕ ਹੀ ਹੋਏ ਚੰਗਾ। ਆ ਸ਼ਰੀਕਿਆਂ ਦੇ ਮੂੰਹ ਬੰਨ੍ਹੇ ਜਾਣ ਸਾਰਿਆਂ ਦੇ, ਨਹੀਂ ਤੇ ਇਹਨਾਂ ਨੇ ਨਹੀਂ ਛੱਡਣਾ, ਗੱਲਾਂ ਕਰ ਕਰ ਮਾਰ ਦੇਣਾ। ਕੱਲ੍ਹ ਆਏਗੀ ਕੁੜੀ, ਹੋਰ ਗੱਲਬਾਤ ਦਾ ਪਤਾ ਲੱਗ ਜਾਏਗਾ। ਸ਼ੁਕਰ ਹੈ ਮਾਲਕਾ ਤੇਰਾ, ਸ਼ੁਕਰ ਹੈ ਤੇਰਾ।
ਸ਼ਮੀ ਪੁੱਤ।
ਹਾਂਜੀ ਮੰਮੀ।
ਕੀ ਹੋਇਆ? ਇੱਥੇ ਬਹਿ, ਕਿੱਥੇ ਚੱਲੀ ਸੀ? ਬਹਿ ਮੇਰੀ ਧੀ।
ਕੁਝ ਨਹੀਂ ਮੰਮੀ, ਉਹ ਵੈਸੇ ਮੰਮੀ ਦਾ ਫੋਨ ਸੀ।
ਪੁੱਤਰ, ਮੇਰੀ ਗੱਲ ਸੁਣ, ਕਿਸੇ ਦੀਆਂ ਗੱਲਾਂ ਸੁਣਨੀਆਂ ਤੇ ਮਾੜੀ ਆਦਤ ਆ, ਪਰ ਪੁੱਤ, ਮੈਂ ਸਾਰੀਆਂ ਤੁਹਾਡੀਆਂ ਮਾਵਾਂ ਧੀਆਂ ਦੀਆਂ ਗੱਲਾਂ ਸੁਣੀਆਂ। ਤੇਰੀ ਤਾਈ ਨੇ ਤੇ ਬੜਾ ਮਾੜਾ ਕੀਤਾ ਤੁਹਾਡੇ ਨਾਲ। ਐਵੇਂ ਨਹੀਂ ਕਹਿੰਦੇ ਸ਼ਰੀਕ ਸ਼ਰੀਕ ਹੀ ਹੁੰਦਾ। ਪੁੱਤਰ, ਮੈਨੂੰ ਕੀ ਪਤਾ ਕੌਣ ਤੇਰੀ ਤਾਈ ਤੇ ਕੌਣ ਤੇਰੀ ਚਾਚੀ। ਇੱਕ ਦਿਨ ਤੇ ਆਪੇ ਘਰੇ ਆ ਗਏ, ਸਾਰਾ ਕੁਝ ਤੁਹਾਡੇ ਬਾਰੇ ਦੱਸ ਕੇ, ਮੈਨੂੰ ਕਿੱਥੋਂ ਪਤਾ ਲੱਗਣਾ ਸੀ?
ਕੀ ਦੱਸ ਗਏ ਮੰਮੀ ਜੀ?
ਚੱਲ ਰਹਿਣ ਦੇ।
ਅਸੀਂ ਕਿਹੜਾ ਸਮਗਲਿੰਗ ਕਰਨ ਡਏ ਆਂ?
ਪੁੱਤ, ਗੱਲ ਉਹ ਨਹੀਂ, ਘਰ ਦੇ ਸੌ ਪਰਦੇ ਹੁੰਦੇ ਆ ਜਿਹੜੇ ਕੁੜਮਾਂ ਤੱਕ ਨਹੀਂ ਜਾਣੇ ਚਾਹੀਦੇ। ਉਹ ਤਾਂ ਸਾਰੀਆਂ ਗੱਲਾਂ ਆ ਕੇ ਦੱਸ ਗਈ ਕਿ ਤੁਹਾਡੀ ਆਹ ਜਾਇਦਾਦ ਆ, ਆਹ ਜ਼ਮੀਨ ਆ। ਦੱਸ ਮੈਂ ਕੀ ਕਰਨਾ? ਵੇਖ ਸ਼ਮੀ, ਜੋ ਪਿੱਛੇ ਹੋ ਗਿਆ ਨਾ, ਹੋ ਗਿਆ। ਅੱਜ ਤੋਂ ਬਾਅਦ ਮੈਂ ਕੰਨਾਂ ਨੂੰ ਹੱਥ ਲਾਏ, ਮੈਂ ਤੁਹਾਡੇ ਕੋਲ ਕਿਸੇ ਚੀਜ਼ ਦੀ ਨਹੀਂ ਆਸ ਰੱਖਦੀ। ਮੈਨੂੰ ਪਤਾ ਲੱਗ ਗਿਆ, ਕੋਈ ਫਾਇਦਾ ਨਹੀਂ ਚੀਜ਼ਾਂ ਲੈਣ ਦਾ। ਬਸ ਮੈਂ ਤੇਰੇ ਨਾਲ ਤੇ ਵਿਮਲ ਨਾਲ ਪਿਆਰ ਨਾਲ ਰਵਾਂ, ਮੇਰੇ ਵਾਸਤੇ ਇੰਨਾ ਹੀ ਬੜਾ। ਬਾਕੀ ਪੁੱਤ, ਤੂੰ ਐਸ ਤਰ੍ਹਾਂ ਕਰ, ਆਪਣੀ ਮੰਮੀ ਦਾ ਸਾਥ ਦੇ। ਤੇਰੀ ਮੰਮੀ ਦਾ ਇਹ ਦੁੱਖ ਵੇਖ ਕੇ ਨਾ ਮੈਨੂੰ ਬੜਾ ਹੋਰ ਤਰ੍ਹਾਂ ਦਾ ਲੱਗਾ। ਵਿਚਾਰੀ ਕਿੰਨੀ ਦੁਖੀ ਹੈਗੀ ਹੈ। ਨਾਲੇ ਤੂੰ ਇੱਥੇ ਕੀ ਕਰਦੀ ਹੈ? ਤੇਰਾ ਕਿਹੜਾ ਬੰਦਾ ਇੱਥੇ ਹੈਗਾ? ਉਹਦਾ ਤਾਂ ਮਰ ਜਾਣਾ ਦਾ ਪਤਾ ਹੀ ਨਹੀਂ ਕਿੱਥੇ ਹੈਗਾ। ਤੂੰ ਐਸ ਕਰਕੇ ਫਿਕਰ ਨਾ ਕਰ ਪੁੱਤ, ਟੈਨਸ਼ਨ ਨਾ ਲੈ, ਜਾ ਕੇ ਆਪਣੀ ਮਾਂ ਦਾ ਸਾਥ ਦੇ। ਉਹ ਵਿਚਾਰੀ ਇਕੱਲੀ ਕੀ ਸੋਚਦੀ ਹੋਊਗੀ, ਉਹਨੂੰ ਨੀਂਦ ਕਿਸ ਤਰ੍ਹਾਂ ਆਉਂਦੀ ਹੋਊਗੀ? ਜਿਨ੍ਹਾਂ ਦੇ ਨਾਲ ਸਾਰਾ ਕੁਝ ਉਹਨਾਂ ਨੂੰ ਦੇ ਦਿੱਤਾ, ਇੰਨਾ ਵਿਸ਼ਵਾਸ ਕੀਤਾ ਸਾਹਿਲ ਤੇ, ਹੈਂ, ਤੇ ਅੱਜ ਉਹੋ ਹੀ ਧੋਖੇਬਾਜ਼ ਨਿਕਲੇ। ਗੱਲ ਤੇ ਮਾੜੀ ਹੈ ਨਾ ਪੁੱਤ।
ਇਹੋ ਤੇ ਗੱਲ ਹੈ ਮੰਮੀ ਜੀ, ਅੱਜ ਕੱਲ੍ਹ ਜਿਹਦੇ ਤੇ ਮਰਜ਼ੀ ਯਕੀਨ ਕਰਕੇ ਵੇਖ ਲਓ, ਰਿਸ਼ਤੇ ਰਿਸ਼ਤੇ ਰਹਿ ਹੀ ਨਹੀਂ ਗਏ। ਰਿਸ਼ਤੇ ਬਸ ਪੈਸੇ ਤੇ ਟਿਕੇ ਆ। ਜਿੰਨਾ ਚਿਰ ਕੋਲ ਪੈਸਾ ਆ, ਓਨਾ ਚਿਰ ਰਿਸ਼ਤਾ ਆ। ਜਿਹਨੂੰ ਪਤਾ ਲੱਗ ਜਾਂਦਾ ਆ ਨਾ ਕਿ ਮੈਨੂੰ ਇੱਥੋਂ ਕੁਛ ਨਹੀਂ ਮਿਲਣਾ, ਬਸ ਉਹੀ ਬੰਦਾ ਕਹਿੰਦਾ ਤੁਸੀਂ ਮੇਰੇ ਲੱਗਦੇ ਕੀ ਜੇ।
ਪੁੱਤਰ, ਇਹ ਸਾਰੀ ਖੇਡ ਤਾਂ ਪੈਸੇ ਦੀ ਹੈ ਨਾ। ਬਸ ਪੈਸੇ ਕਰਕੇ ਰਿਸ਼ਤੇ ਟੁੱਟਦੇ ਆ ਤੇ ਪੈਸੇ ਕਰਕੇ ਰਿਸ਼ਤੇ ਬਣਦੇ ਆ।
ਪਰ ਮੰਮੀ ਜੀ, ਟਾਈਮ ਟਾਈਮ ਨਾਲ ਹਰ ਚੀਜ਼ ਹਰ ਇੱਕ ਨੂੰ ਮਿਲਦੀ ਆ, ਬਸ ਸਮਝਣ ਦੀ ਲੋੜ ਹੁੰਦੀ ਆ। ਜੇ ਆਪਣਾ ਹਿੱਸਾ ਖਾ ਕੇ ਦੂਜੇ ਵੱਲ ਧਿਆਨ ਕਰਾਂਗੇ ਨਾ, ਉਹ ਨਹੀਂ ਪਚਣਾ ਮੰਮੀ। ਹੁਣ ਸਾਹਿਲ ਉਹਨਾਂ ਨੂੰ ਅਸੀਂ ਉਹਨਾਂ ਦੇ ਹਿੱਸੇ ਦੀ ਪੈਲੀ ਦੇ ਦਿੱਤੀ ਸੀ, ਸਿਰਫ ਸਾਡੇ ਹਿੱਸੇ ਦੀ ਸਾਡੇ ਕੋਲ ਰਹਿ ਗਈ ਸੀ। ਉਹਦੇ 'ਚ ਹੁਣ ਕੁਝ ਜ਼ਮੀਨ ਸਾਡੀ ਮਹਿੰਗੀ ਹੋ ਗਈ ਆ। ਇਹਦੇ 'ਚ ਮੰਮੀ ਕਿਸੇ ਨੂੰ ਕੀ ਪ੍ਰੋਬਲਮ ਹੋ ਸਕਦੀ ਹੈ?
ਪੁੱਤਰ, ਮੇਰੇ ਕੋਲ ਤਾਂ ਬੜੀਆਂ ਗਲਤੀਆਂ ਹੋ ਗਈਆਂ। ਮੈਨੂੰ ਹੁਣ ਆਹ ਤੁਹਾਡੀਆਂ ਆਹ ਪੈਲੀਆਂ ਦਾ, ਪੈਸਿਆਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਤੁਹਾਨੂੰ ਜੋ ਚੰਗਾ ਲੱਗਦਾ ਨਾ, ਤੁਸੀਂ ਉਹ ਕਰੋ। ਬਸ ਪੁੱਤ, ਮੈਂ ਤਾਂ ਹੁਣ ਮਾਫੀ ਮੰਗਣ ਦੀ ਹੱਕਦਾਰ ਹਾਂ, ਹੋਰ ਕਿਸੇ ਚੀਜ਼ ਦੀ ਹੱਕਦਾਰ ਨਹੀਂ। ਤੇ ਮੈਂ ਤਾਂ ਤੈਨੂੰ ਇਹ ਕਹਿੰਨੀ ਆ ਕਿ ਤੂੰ ਮੰਮੀ ਕੋਲ ਬੇਸ਼ੱਕ ਚਲ ਜਾ, ਆਪਣੀ ਮਾਂ ਨਾਲ ਦੁੱਖ ਸੁੱਖ ਵੰਡਾ ਜਾ ਕੇ।
ਹਾਂਜੀ ਮੰਮੀ, ਮੰਮੀ ਕੋਲ ਤਾਂ ਮੈਂ ਜਾਣਾ, ਕੋਈ ਗੱਲ ਨਹੀਂ, ਚੱਲ ਜਾਂਗੀ। ਇਹ ਅਜੇ ਪੱਤਿਆਂ 'ਚੋਂ ਸ਼ਹਿਦ ਕਿੱਥੋਂ ਚੋਣ ਲੱਗ ਪਿਆ? ਸਮਝ ਜੀ ਨਹੀਂ ਲੱਗਣ ਡਈ ਕੋਈ। ਹੁਣ ਇਹ ਕੀ ਨਵੀਂ ਪਲਾਨਿੰਗ ਆ ਇਹਦੀ? ਪਹਿਲੇ ਗੱਲਾਂ ਸੁਣਦੀ ਰਹੀ ਆ, ਬਾਅਦ 'ਚ ਹਮਦਰਦੀ ਵਿਖਾਉਂਦੀ ਆ ਕਿ ਇਹ ਗੱਲਾਂ ਮੈਂ ਨਹੀਂ ਕੀਤੀਆਂ, ਤਾਈ ਆਣ ਕੇ ਸਾਰੀਆਂ ਗੱਲਾਂ ਮੈਨੂੰ ਦੱਸ ਕੇ ਗਈ ਆ। ਵੇਖੋ ਕਿਹੜੀ ਨਵੀਂ ਚਾਲ ਚੱਲਣ ਲੱਗੀ ਆ ਹੁਣ। ਤੇਰੇ ਤੇ ਭਰੋਸਾ, ਤੇਰੇ ਤੇ ਭਰੋਸਾ ਤੇ ਮੈਂ ਕਦੀ ਵੀ ਨਾ ਕਰਾਂ। ਵਿਮਲ ਦੀਦੀ ਕਿੱਥੇ?